ਆਪਾਂ ਨੂੰ ਵਧਾਈ ਦੇ ਰਹੇ ਨੇ, ਸਾਰੇ ਦੱਸ ਰਹੇ ਨੇ ਕਿ ਭਾਈ ਜਿੱਤ ਗਏ ਆ।
ਬਈ ਇਹ ਤੇ ਬਹੁਤ ਇਤਿਹਾਸਕ ਜਿੱਤ ਹੋ ਗਈ ਕਿ ਇੰਗਲੈਂਡ ਦੇ ਵਿੱਚ ਸੀਰੀਜ਼ ਪਛੜ ਕੇ ਇਹਨਾਂ ਨੇ ਡਰਾਅ ਕਰ ਲਈ।
ਬਹੁਤ ਵੱਡੀ ਗੱਲ।
ਯੰਗ ਟੀਮ ਸੀ, ਯੰਗ ਕਪਤਾਨ ਸੀ। ਸ਼ੁਭਮਨ ਦੀ ਕਪਤਾਨੀ ਤੇ ਬੜੇ ਸਵਾਲ ਉੱਠ ਰਹੇ ਸਨ ਕਿ ਕੀ ਕਪਤਾਨੀ ਕਰ ਲਊਗਾ, ਆਲੋਚਨਾ ਵੀ ਹੋ ਰਹੀ ਸੀ।
ਜੀ ਜੀ।
ਤਾਂ ਗੱਲ ਇਹ ਆ ਕਿ ਬਈ ਬਾਵਜੂਦ ਇਸ ਦੇ ਐਡਾ ਫਸਿਆ ਮੈਚ ਕੱਢ ਲਿਆ ਇਹਨਾਂ ਨੇ, ਜਿਹਦੇ ਵਿੱਚ ਮੇਰੇ ਖਿਆਲ ਦੇ ਨਾਲ ਇੱਕ ਮੌਕੇ ਤੇ ਉਹਨਾਂ ਦੇ ਦੋ ਬੱਲੇਬਾਜ਼ਾਂ ਨੇ ਤੇ ਸੈਂਚਰੀਆਂ ਹੀ ਮਾਰ ਦਿੱਤੀਆਂ ਸਨ। ਠੀਕ ਹੈ ਨਾ ਜੀ?
ਜੀ।
ਤਾਂ ਮਤਲਬ ਕਿ ਕੱਢ ਲਿਆ ਮੈਚ ਤੇ ਬਹੁਤ ਵੱਡੀ ਜਿੱਤ ਆ, ਇਤਿਹਾਸਕ। ਮੈਂ ਇਸ ਕਰਕੇ ਕਹਿ ਰਿਹਾ ਕਿ ਇੰਗਲੈਂਡ ਦੇ ਵਿੱਚ ਇਸ ਤਰ੍ਹਾਂ ਦੀ ਟੀਮ ਦਾ 2-2 ਨਾਲ ਡਰਾਅ ਖੇਡ ਕੇ ਆ ਜਾਣਾ, ਇਹ ਬਹੁਤ ਵੱਡੀ ਅਚੀਵਮੈਂਟ ਹੈ ਸ਼ੁਭਮਨ ਗਿੱਲ ਦੀ। ਜਦੋਂ ਵੀ ਕਹਿ ਲਓ ਕਿ ਪਾਰੀ ਖਤਮ ਹੋਏਗੀ ਬਤੌਰ ਕ੍ਰਿਕਟਰ, ਤਾਂ ਤੁਸੀਂ ਦੇਖਣਾ ਕਿ ਉਹ ਆਪਣੇ ਯਾਦਗਾਰ ਪਲਾਂ ਚੋਂ ਇਸ ਨੂੰ ਦੱਸੇਗਾ ਕਿ ਇੰਗਲੈਂਡ ਦੇ ਵਿੱਚ ਜਦੋਂ ਅਸੀਂ ਮੇਰੀ ਕੈਪਟਨਸੀ ਦੇ ਵਿੱਚ ਪਹਿਲੀ ਸੀਰੀਜ਼ ਖੇਡਣ ਗਏ ਸਾਂ, ਜੋ 2-2 ਨਾਲ ਡਰਾ ਕੀਤਾ, ਤਾਂ ਬਈ ਉਹ ਸਾਡੀਆਂ ਮਤਲਬ ਕਿ ਜਿਹੜੀਆਂ ਮਿੱਠੀਆਂ ਯਾਦਾਂ ਉਹਨਾਂ ਦੇ ਵਿੱਚੋਂ ਇੱਕ ਸੀ।
ਜੀ ਜੀ। ਜੀ।
ਇਹ ਗੱਲ 10 ਸਾਲ ਬਾਅਦ, 15 ਸਾਲ ਬਾਅਦ ਕਹਿੰਦਾ ਸ਼ੁਭਮਨ ਗਿੱਲ, ਤੁਹਾਨੂੰ ਨਜ਼ਰ ਆਏਗਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਜੱਟ ਨੂੰ ਫਾਇਰ।
ਬੜੀ ਕ੍ਰਿਕਟ ਵੇਖੀ ਹੈ ਯਾਰ ਅਸੀਂ, ਇੰਗਲੈਂਡ 'ਚ ਖੇਡਣਾ, ਇੰਗਲੈਂਡ 'ਚ ਜਿੱਤਣਾ, ਇਹ ਪਹਿਲਾਂ ਤੇ ਸਾਨੂੰ ਸੁਪਨਾ ਹੀ। ਮੈਂ ਤੁਹਾਨੂੰ ਦੱਸਿਆ ਨਾ, ਗ੍ਰਾਹਮ ਗੂਚ ਹੀ ਕੁੱਟੀ ਜਾਂਦਾ ਸੀ ਕਈ ਕਈ ਦਿਨ, ਐਲਨ ਲੈਮ ਤੇ ਫਲਾਣਾ ਗੈਟਿੰਗ, ਹਾਂ ਇਹ ਕਹਿੰਦੇ ਇਹਨਾਂ ਤੋਂ ਕਿੱਥੇ ਜਿੱਤਿਆ ਜਾਣਾ।
<laughs> ਜੀ। ਬੜੀਆਂ ਆਸਾਂ ਉਮੀਦਾਂ ਹੁੰਦੀਆਂ ਸੀ ਤੇ ਫਿਰ ਸਾਰਿਆਂ ਦੇ ਮਨ ਦੁਖੀ ਹੁੰਦੇ ਸੀ।
ਨਹੀਂ ਸਰ, ਇਹ ਸਾਰਾ ਕੁਝ ਬਦਲ ਦਿੱਤਾ ਸੀ ਆ ਕੇ ਸੌਰਵ ਗਾਂਗੂਲੀ ਨੇ, ਜਦੋਂ ਫਿਰ ਉਹਨੇ ਸ਼ਰਟ ਲਾਹੀ, ਠੀਕ ਹੈ, ਫਲਿੰਟਾਫ ਦਾ ਜਵਾਬ ਦਿੱਤਾ ਜਾ ਕੇ ਲਾਰਡਸ ਦੇ ਵਿੱਚ। ਮਤਲਬ ਕਿ ਫਲਿੰਟਾਫ ਇੱਥੇ ਆਏ ਸੀਗੇ, ਉਹ ਸ਼ਾਇਦ ਸੀਰੀਜ਼ ਜਿੱਤ ਗਏ ਸੀਗੇ ਤੇ ਉਹਨੇ ਸ਼ਰਟ ਉਤਾਰੀ ਸੀਗੀ। ਜਿਸ ਵੇਲੇ ਜਾ ਕੇ ਫਿਰ ਇਹਨੇ ਸ਼ਰਟ ਉਤਾਰੀ, ਉਹ ਜਿੱਤ ਕੇ ਨੈਟਵੈਸਟ ਟਰੋਫੀ ਸੀਗੀ ਸ਼ਾਇਦ, ਜਿਹਦੇ ਚ ਯੁਵਰਾਜ ਨੇ ਤੇ ਕੈਫ ਨੇ ਬੜੀ ਤਗੜੀ ਕਹਿ ਲਓ ਪਰਫਾਰਮੈਂਸ ਦਿੱਤੀ ਤੇ ਇੱਕ ਇਤਿਹਾਸਕ ਮੈਚ ਸੀ ਉਹ ਵੀ, 300 ਤੋਂ ਉੱਤੇ ਚੇਜ਼ ਕਰ ਰਹੇ ਸਨ।
ਜੀ। ਜੀ ਜੀ।
ਤਾਂ ਉਹ ਜਦੋਂ ਸ਼ਰਟ ਉਤਾਰੀ ਸੀ ਨਾ, ਉਹ ਫਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਹੜਾ ਛੱਪਾ ਸੀਗਾ ਨਾ ਵੱਡੀਆਂ ਟੀਮਾਂ ਦਾ, ਇੰਗਲੈਂਡ ਦਾ, ਵੈਸਟ ਇੰਡੀਜ਼ ਦਾ, ਆਸਟ੍ਰੇਲੀਆ ਦਾ, ਉਹ ਲਾਤਾ ਫਿਰ ਇੰਡੀਆ ਨੇ। ਸੌਰਵ ਗੰਗੂਲੀ ਨੂੰ ਇਹ ਕ੍ਰੈਡਿਟ ਜਾਂਦਾ ਹੈ ਕਿ ਉਸਨੇ ਉਹ ਜਿਹੜਾ ਡਰ ਸੀ ਜਾਂ ਇੱਕ ਝਿਜਕ ਸੀ ਜਾਂ ਕਹਿ ਲਓ ਕਿ ਬਾਹਰ ਜਾ ਕੇ ਹਾਰਨ ਦੀ ਆਦਤ ਸੀ, ਉਹ ਲਾਹ ਕੇ ਪਰੇ ਮਾਰੀ। ਉਹ ਸ਼ਰਟ ਨਹੀਂ ਸੀ ਲੱਥੀ।
ਆਹ ਇੱਕ ਗੈਪ ਜਿਹਾ ਸੀ ਜਿਹੜਾ ਉਹ ਮੁੱਕ ਗਿਆ ਸੀ ਉਦੋਂ।
ਅਸੀਂ ਇਹੀ ਕਹਿੰਦੇ ਹੁੰਦੇ ਸੀ ਯਾਰ ਉਹ ਸ਼ਰਟ ਨਹੀਂ ਲੱਥੀ, ਉਹ ਛੱਪਾ, ਸਾਡੇ ਭਾਊਆਂ ਦੀ ਬੋਲੀ 'ਚ ਕਹਿੰਦੇ ਆ ਕਿਸੇ ਦਾ ਡਰ ਛੱਪਾ ਜਿਹੜਾ ਹੁੰਦਾ ਕਿ ਉਹ ਹੀ ਲਾਤਾ ਸੀਗਾ।
ਜੀ। ਜੀ ਜੀ, ਬਿਲਕੁਲ ਬਿਲਕੁਲ। ਬੱਲੀ ਸਾਹਿਬ ਕਹਿ ਰਹੇ ਨੇ ਕਿ ਸ਼ੁਭਮਨ ਗਿੱਲ ਨੇ ਆਪਣੇ ਆਪ ਨੂੰ ਕਹਿੰਦੇ ਸਾਬਿਤ ਕਰ ਦਿਖਾਇਆ ਹੈ। ਔਰ ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਇੰਨਾ ਕਲੋਜ਼ ਟੈਸਟ ਮੈਚ ਕਦੇ ਨਹੀਂ ਦੇਖਿਆ, ਇੰਨਾ ਫਸ ਕੇ ਜਿਹੜਾ ਕਹਿੰਦੇ ਪਹੁੰਚਿਆ ਹੋਇਆ।
ਨਹੀਂ, ਅੱਗੇ ਟੈਸਟ ਮੈਚ ਤੇ ਜੇ ਤੁਸੀਂ ਦੇਖੋ ਕਿ ਟਾਈ ਹੋਇਆ ਹੋਇਆ ਇਤਿਹਾਸ ਦੇ ਵਿੱਚ, ਟਾਈ।
ਕਿਆ ਬਾਤ, ਟੈਸਟ ਮੈਚ ਟਾਈ, ਇਹ ਦੇਖੋ ਕਿੱਡੀ ਵੱਡੀ ਗੱਲ ਹੈ।
ਹਾਂਜੀ, ਤਾਂ ਮਤਲਬ ਕਿ ਟੈਸਟ ਮੈਚ ਬੜੇ, ਜਿਹੜਾ ਕੋਲਕਾਤੇ ਵਾਲਾ ਟੈਸਟ ਆਸਟ੍ਰੇਲੀਆ ਨੂੰ ਇਹਨਾਂ ਨੇ ਹਰਾਇਆ ਸੀ ਫੋਲੋ ਕਰਨ ਤੋਂ ਬਾਅਦ, ਸਰ ਉਹ ਇੰਡੀਆ ਮਤਲਬ ਕਿ ਧੜਕਣਾ ਰੋਕ ਕੇ ਆਪਦਾ ਦੇਖਦਾ ਰਿਹਾ। ਜਦੋਂ ਲਕਸ਼ਮਣ ਨੇ ਕਮਾਲ ਹੀ ਕਰ ਦਿੱਤਾ, ਦਰਾਵੜ ਨੇ ਕਮਾਲ ਹੀ ਕਰ ਦਿੱਤਾ, ਹਰਭਜਨ ਵੀ ਸੀਗਾ, ਹੀਰੋ ਬਣ ਗਏ ਸੀਗੇ।
ਜੀ।
ਮਤਲਬ ਕਿ ਆਸਟ੍ਰੇਲੀਆ ਨੂੰ ਹਰਾਉਣਾ ਉਹਨਾਂ ਦਿਨਾਂ ਦੇ ਵਿੱਚ ਯਾਰ ਸੁਪਨਾ ਸੀਗਾ। ਤਾਂ ਟੈਸਟ ਦੀ ਆਪਣੀ ਇੱਕ ਹਿਸਟਰੀ ਹੈ, ਟੈਸਟ ਦਾ ਇੱਕ ਆਪਣਾ ਰੋਮਾਂਚ ਹੈ। ਸੁਖਮ ਸਾਹਿਬ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਖੈਰ, ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ ਤੇ ਸਾਨੂੰ ਵੀ।
ਮਿੰਟੂ ਜੀ, ਔਜਲਾ ਸੰਘਾ ਹੋਰਾਂ ਦਾ ਆਪਾਂ ਇੱਕ ਕਮੈਂਟ ਪੜ੍ਹ ਦਈਏ। ਕੰਟਰੀਬਿਊਸ਼ਨ ਲਈ ਬਹੁਤ ਬਹੁਤ ਸ਼ੁਕਰੀਆ ਔਜਲਾ ਜੀ। ਇਹ ਕਹਿ ਰਹੇ ਨੇ ਕਿ ਇੱਕ YouTube channel ਦਾ ਜ਼ਿਕਰ ਕਰ ਰਹੇ ਨੇ, ਉਹਦੇ 'ਚ ਕਹਿੰਦੇ ਕਿ ਕੁੜੀਆਂ ਦੇ ਰੇਪ ਬਾਰੇ ਜਾਣਕਾਰੀ ਦਿੱਤੀ ਗਈ ਹੈ ਤੇ ਉਹਦੀ ਜਿਹੜੀ ਖਬਰ ਹੈ ਜਾਂ ਉਹਦੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਿਓ ਜ਼ਰੂਰ।
ਨਹੀਂ, ਦੇਖੋ, ਉਹ ਮੈਨੂੰ ਲਿੰਕ ਭੇਜ ਦੇਣਾ ਜੀ। ਇਹਨਾਂ ਨੇ ਸ਼ਾਇਦ ਅੱਗੇ ਵੀ ਮੈਨੂੰ ਅਪਰੋਚ ਕੀਤਾ ਸੀਗਾ। ਮੈਂ ਤੁਹਾਨੂੰ ਦਰਖਾਸਤ ਕਰੂੰਗਾ ਕਿ ਤੁਸੀਂ ਕਿਸੇ ਤਰੀਕੇ ਨਾਲ ਬਈ ਕੋਈ ਲਿੰਕ ਪ੍ਰੋਵਾਈਡ ਕਰੋ ਤੇ ਫਿਰ ਆਪਾਂ ਦੇਖੀਏ ਕਿ ਕੀ ਮਾਜਰਾ ਹੈ।
ਹਾਂਜੀ।
ਫਿਰ ਉਹਦੇ 'ਚ ਆਪਾਂ ਅੱਗੇ ਜਾ ਕੇ ਕੁਝ ਚੀਜ਼ਾਂ ਆਸੇ-ਪਾਸੇ ਤੋਂ ਸਰਚ ਮਾਰਾਂਗੇ, ਫਿਰ ਕੋਈ ਗੱਲ ਕਹੀਏ, ਕਿਉਂਕਿ ਇਸ ਤਰ੍ਹਾਂ ਬਹੁਤ ਵੱਡੀ ਗੱਲ ਬਣ ਜਾਂਦੀ ਆ।
ਬਿਲਕੁਲ, ਕਿਹਾ ਨਹੀਂ ਜਾ ਸਕਦਾ ਇਸ ਤਰ੍ਹਾਂ ਦੇ ਮਾਮਲੇ 'ਚ।
ਕਿਉਂਕਿ ਅੱਜ ਕੱਲ੍ਹ YouTube ਚਲੋ ਕੰਮ ਸਾਰੇ ਕਰਦੇ ਨੇ, ਕਈ ਬੰਦੇ ਬਿਨਾਂ ਸਿਰ ਪੈਰ ਤੋਂ ਬਹੁਤ ਗੱਲਾਂ ਕਰਦੇ ਨੇ ਭਗਵੰਤ ਮਾਨ ਬਾਰੇ, ਕਿਉਂਕਿ ਆਪਾਂ ਦੇਖੋ, ਆਪਾਂ ਹੈਗੇ ਹਾਂ ਜਵਾਬਦੇਹ, ਆਪਾਂ ਨੂੰ ਸਰਕਾਰ ਨੇ ਵੀ ਖਿੱਚ ਲੈਣਾ ਹੁੰਦਾ ਹੈ, ਠੀਕ ਹੈ ਜੀ, ਆਡੀਅੰਸ ਨੇ ਵੀ ਖਿੱਚ ਲੈਣਾ ਹੁੰਦਾ ਜੇ ਕੋਈ ਗਲਤ ਗੱਲ ਕਰਾਂਗੇ, ਕਿਉਂਕਿ ਆਪਣੀ ਆਡੀਅੰਸ ਬਹੁਤ, ਤੁਹਾਨੂੰ ਪਤਾ ਹੈ ਕਿ ਬਈ ਖਾਸ ਤੌਰ ਤੇ ਕਹਿ ਲਓ ਕਿ ਪੱਤਰਕਾਰਤਾ ਵਾਲੀ ਸੋਚ ਰੱਖਣ ਵਾਲੇ ਆ।
ਗੱਲ ਕੋਈ ਬਸ ਫੈਲਣੀ ਚਾਹੀਦੀ, ਖਿਲਰਨੀ ਚਾਹੀਦੀ ਹੈ। ਜੀ। ਹੂੰ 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 ਬਿਲਕੁਲ।
ਸੋ ਇਸ ਵਾਸਤੇ ਆਪਾਂ ਜੋ ਵੀ ਗੱਲ ਕਰਾਂਗੇ ਤੇ ਥੋੜਾ ਆਪਾਂ ਵਿਚਾਰ ਕੇ ਜਾਂ ਆਸਿਓ ਪਾਸਿਓ ਪਤਾ ਕਰਕੇ ਤੇ ਕਰ ਲਵਾਂਗੇ ਉਹਦਾ ਜ਼ਰੂਰ।
ਜੀ ਜੀ ਜੀ।